ਇਹ ਸੈਲਰ ਖੁੱਲਿਆ ਪੰਡੋਰੀ ਬੀਬੀ ਤੋਂ ਜਿਹੜਾ ਅਤਵਾਲ ਰੋਡ ਦੇ ਉੱਤੇ। ਇਹ ਪਿਛਲੇ ਸਾਲ ਵੀ ਖੱਜਲ ਕਰ ਰਿਹਾ ਸੀ, ਇਸ ਵਾਰੀ ਵੀ ਖੱਜਲ ਕਰ ਰਿਹਾ। ਕਹਿੰਦਾ ਵੀ ਇਹ ਤੁਹਾਡਾ ਜਿਹੜਾ ਝੋਨਾ ਆ, ਇਹ ਦਾਗੀ ਆ। ਇਹ ਦੇਖੋ, ਇਹ ਖੇਤਾਂ 'ਚ ਉੱਗਦਾ, ਬਾਰਿਸ਼ਾਂ ਪਈਆਂ, ਹੋਰ ਬਹੁਤ ਕੁਝ ਹੋਇਆ, ਉੱਥੇ ਪੱਖਾ ਲਾ ਕੇ ਸਾਫ਼ ਹੋ ਕੇ ਸਾਰਾ ਝੋਨਾ ਆ ਰਿਹਾ, ਬਿਲਕੁਲ ਖੱਜਲ ਖੁਆਰ ਕਰ ਰਿਹਾ। ਅਸੀਂ ਉਸ ਮਾਮਲੇ ਦੇ ਵਿੱਚ ਅੱਜ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀ ਇਸੇ ਮਸਲੇ ਤੇ, ਕਿਉਂਕਿ ਅਫਸਰਾਂ ਨੂੰ ਅਸੀਂ ਕਿਹਾ ਜਾਣਕਾਰੀ ਦੇ ਦਈਏ, ਜੇ ਨਹੀਂ ਇਹ ਕਰਨਗੇ ਤੇ ਫਿਰ ਸਾਡੇ ਕੋਲ ਇੱਕ ਹੱਲ ਹੈਗਾ, ਫਿਰ ਅਸੀਂ ਰੋਕਾਂਗੇ ਸੜਕ। ਜੇ ਨਾ ਇਹ ਇਹ ਸੁਧਰਿਆ। ਅਸੀਂ ਇਹ ਕਹਿਣ ਆਏ ਵੀ ਸਾਡਾ ਇਸ ਸੈਲਰ ਦੇ ਨਾਲ ਕੋਈ ਸੰਬੰਧ ਨਹੀਂ, ਸਾਡਾ ਮਾਲ ਜਿਹੜਾ ਹੋਰਨਾਂ ਸੈਲਰਾਂ ਨੂੰ ਦਿੱਤਾ ਜਾ, ਪੰਜਾਬ ਦੇ ਵਿੱਚ ਕੋਈ ਸੈਲਰ ਜਿਹੜਾ ਹੈਗਾ ਝੋਨਾ ਨਹੀਂ ਰੋਕ ਰਿਹਾ।
ਪਿਛਲੇ ਸਾਲ ਵੀ ਇਹ ਪ੍ਰੋਬਲਮ ਆਈ ਸੀ, ਇਹੀ ਸੈਲਰ ਵੱਲੋਂ ਸੀ ਉਹ ਵੀ।
ਹਾਂ, ਇਹ ਇਹ ਸੈਲਰ ਵਾਲਾ ਖਰਾਬ ਕਰਦਾ। ਪਿਛਲੇ ਸਾਲ ਐਸਡੀਐਮ ਸਾਹਿਬ ਇੱਥੇ ਗਏ ਸੀਗੇ, ਉਹਨਾਂ ਦੀ ਹੁਣ ਬਦਲੀ ਹੋ ਗਈ। ਉਹਨਾਂ ਨੇ ਜਾ ਕੇ ਇਹ ਇਹਨਾਂ ਨੂੰ ਕਿਹਾ ਸੀਗਾ ਇਹ ਬੰਦਿਆਂ ਵਾਂਗੂ ਲੈ ਲਾ, ਨਹੀਂ ਤਾਂ ਤੇਰਾ ਲਾਇਸੈਂਸ ਕੈਂਸਲ ਕਰ ਦੇਣਾ। ਅਸਲ ਦੇ ਵਿੱਚ ਉਹ ਕੀ ਆ ਵੀ ਹਰ ਸਾਲ ਜ਼ਿਮੀਂਦਾਰਾਂ ਨੂੰ ਖਰਾਬ ਕਰਨਾ ਚਾਹੁੰਦਾ। ਸਾਡਾ ਇਹ ਆ ਵੀ ਸਾਡਾ ਜਿਹੜਾ ਮਾਲ ਵਾ ਇਸ ਇਲਾਕੇ ਦਾ ਜਿਹੜਾ ਹੈਗਾ, ਇਹ ਮੰਡੀ ਫੇਲ ਕਰਨ ਦੇ ਲਈ ਇੱਕ ਇਹ ਯਤਨ ਕੀਤਾ ਜਾ ਰਿਹਾ। ਹੁਸ਼ਿਆਰਪੁਰ ਦੇ ਆੜ੍ਹਤੀਆਂ ਵੱਲੋਂ ਵੀ ਇਹ ਕੁਝ ਕੀਤਾ ਜਾ ਰਿਹਾ। ਸਾਡਾ ਇਹ ਆ ਵੀ ਇਹ ਸਾਡਾ ਜਿਹੜਾ ਝੋਨਾ ਇਸ ਸੈਲਰ ਤੋਂ ਇਲਾਵਾ ਇਹਨੂੰ ਓਪਨ ਕੀਤਾ ਜਾਵੇ, ਜਿੱਥੇ ਕੋਈ ਜਿਹੜਾ ਹੋਰ ਜਿਹੜਾ ਸੈਲਰ ਮਾਲਕ ਆ ਜਿਹੜਾ ਉਹ ਇਹਨੂੰ ਚੱਕ ਲੇ, ਜਿਹੜਾ ਹੋਰ ਇਹਨੂੰ ਲੈ ਲੇ।
ਡੀਸੀ ਸਾਹਿਬ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ?
ਡੀਸੀ ਸਾਹਿਬ ਨੇ ਹੁਣੇ ਕਿਹਾ ਵੀ ਹੁਣੇ ਅਸੀਂ ਉਹਨਾਂ ਨੂੰ ਸੱਦਦੇ ਆ ਤੇ ਬਾਕੀ ਅਧਿਕਾਰੀਆਂ ਨੂੰ ਸੱਦਦੇ ਹਾਂ, ਹੁਣੇ ਇਹ ਮਸਲਾ ਅਸੀਂ ਹੱਲ ਕਰਾਂਗੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਆ, ਜਿਹੜੀ ਹਿੰਦ ਹਕੂਮਤ ਵਾ ਉਹ ਭਾਈ ਰਾਜੋਆਣੇ ਨੂੰ ਜਿਹੜਾ ਉਹ ਫਾਂਸੀ ਦਾ ਲਾਉਣ ਜਿਹੜੀ ਉਹ ਜਾ ਰਹੀ ਆ, ਤੇ ਸੁਪਰੀਮ ਕੋਰਟ ਵੱਲੋਂ ਆਰਡਰ ਹੋਏ ਆ ਕੇਂਦਰ ਸਰਕਾਰ ਨੂੰ ਵੀ ਇਹਦੇ ਉੱਤੇ ਜਲਦ ਤੋਂ ਜਲਦ ਜਿਹੜਾ ਫੈਸਲਾ ਲਾ ਲੈ ਕੇ ਇਹਦਾ ਜਿਹੜਾ ਕੇਸ ਆ ਕਿਸੇ ਉਹਨੂੰ ਪਾਸੇ ਲਾਇਆ ਜਾਵੇ। ਜਿਹੜਾ ਪਿਛਲੇ ਤੀਹ ਸਾਲ ਤੋਂ ਭਾਈ ਬਲਵੰਤ ਸਿੰਘ ਰਾਜੋਆਣਾ ਜੀ ਉਹ ਫਾਂਸੀ ਵਾਲੀ ਚੱਕੀ ਦੇ ਵਿੱਚ ਬੰਦ ਵਾ, ਤੇ ਅਸੀਂ ਸਮਝਦੇ ਹਾਂ ਕਿ ਬਈ ਇਹ ਜਿਹੜਾ ਕੇਸ ਵੀ ਆ, ਜਿਸ ਤਰੀਕੇ ਦੇ ਨਾਲ ਅਯੋਧਿਆ ਦੇ ਕੇਸ ਨੂੰ ਸੁਪਰੀਮ ਕੋਰਟ ਨੇ ਡਿਸਕਸ ਕੀਤਾ, ਕਿਉਂਕਿ ਉਹਦਾ ਭਾਵਨਾਵਾਂ ਨਾਲ ਜੋੜ ਕੇ ਉਹ ਫੈਸਲਾ ਕੀਤਾ ਗਿਆ ਆ, ਤੇ ਉੱਥੇ ਕੋਈ ਵੀ ਪ੍ਰੂਫ ਜਿਹੜਾ ਆ ਉਹ ਨਹੀਂ ਸੀਗਾ, ਤੇ ਬਹੁ ਗਿਣਤੀ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਫੈਸਲਾ ਕੀਤਾ ਗਿਆ ਸੀਗਾ। ਤੇ ਅਸੀਂ ਸਮਝਦੇ ਹਾਂ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਕੇਸ ਜਿਹੜਾ ਆ ਉਹ ਵੀ ਭਾਵਨਾਵਾਂ ਨੂੰ, ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਵਿਚਾਰਨਾ ਚਾਹੀਦਾ ਆ, ਤੇ ਫਾਂਸੀ ਤੁਰੰਤ ਰੱਦ ਕਰਕੇ ਕੇਂਦਰ ਸਰਕਾਰ ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਨੂੰ ਉਹ ਉਮਰ ਕੈਦ ਵਿੱਚ ਤਬਦੀਲ ਕਰੇ, ਤੇ ਭਾਈ ਰਾਜੋਆਣੇ ਦੀ ਜਿਹੜੀ ਉਹ ਉਹ ਉਮਰ ਕੈਦ ਦੇ ਵਿੱਚ ਉਹਨਾਂ ਦੀ ਜਿਹੜੀ ਕੈਦ ਬਹਾਲ ਕੀਤੀ ਜਾਵੇ, ਤੇ ਉਹ ਆਲਰੇਡੀ ਜਿਹੜਾ ਆ ਉਹ ਉਮਰ ਕੈਦ ਤੋਂ ਵੀ ਵੱਧ ਜਿਹੜੀ ਸਜ਼ਾ ਭੁਗਤ ਚੁੱਕੇ ਆ, ਤੇ ਕੇਂਦਰ ਸਰਕਾਰ ਉਹਨਾਂ ਨੂੰ ਤੁਰੰਤ ਜਿਹੜੀ ਉਹ ਰਿਹਾ ਕਰੇ। ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਜਾਬ ਭਰ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਜਿਹੜਾ ਆ ਉਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜਾ ਅੱਜ ਦਾ ਮੰਗ ਪੱਤਰ ਜਿਹੜਾ ਆ ਉਹ ਦਿੱਤਾ ਜਾ ਰਿਹਾ, ਤੇ ਸਾਡੀ।